ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਪਿੰਡ ਢਿੱਲਵਾਂ ਮੇਰੀ ਫੀਲਡ 'ਚ ਹੀ ਪੈਂਦਾ ਪਿੰਡ ਆ ਜੀ, ਤੇ ਇਸ ਘਰੇ ਆਪਾਂ ਕਰੀਬ ਕਰੀਬ ਕੋਈ ਦਸ ਸਾਲਾਂ ਤੋਂ ਆ ਰਹੇ ਹਾਂ ਜੀ, ਅੱਠ ਨੌ ਦਸ ਸਾਲਾਂ ਤੋਂ। ਬਹੁਤ ਪਸ਼ੂ ਵੇਚੇ ਵੀ ਆ ਤੇ ਬਹੁਤ ਪ- ਪਸ਼ੂ ਬਾਈਆਂ ਨੇ ਖਰੀਦੇ ਵੀ ਆ। ਸਭ ਤੋਂ ਸੋਹਣੀ ਗੱਲ ਇਹ ਹੈ ਜੀ ਵੀ ਇਹਨਾਂ ਦੇ ਘਰੇ ਅੱਜ ਤੱਕ ਮੈਂ ਕਿਸੇ ਪਸ਼ੂ ਦੇ ਦੁਬਾਰਾ ਟੀਕਾ ਨਹੀਂ ਭਰਿਆ। ਇਹਨਾਂ ਦੀ ਸੇਵਾ ਵੀ ਵਧੀਆ, ਤੇ ਬਾਕੀ ਇਹਨਾਂ ਦਾ ਕਹਿਣਾ ਇਹ ਹੁੰਦਾ ਵੀ ਡਾਕਟਰ ਸਾਹਿਬ ਹੀਟ ਨਾ ਹੋਵੇ ਤਾਂ ਤੁਸੀਂ ਆਪਦੇ ਪੈਸੇ ਲੈ ਜਾਓ, ਤੇ ਪਰ ਤੁਸੀਂ ਟੀਕਾ ਨਹੀਂ ਭਰ ਕੇ ਜਾਣਾ। ਠੀਕ ਹੈ ਜੀ। ਆਹ ਮੱਝ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਗੱਭਣ ਹੈ। ਕਿਹੜੇ ਟੀਕੇ ਤੋਂ ਹੈ ਇਹ?
ਇਹ ਸ਼ਾਨਦਾਰ ਨੀਲੀ ਰਾਵੀ ਤੋਂ।
ਇੱਕੇ ਤੋਂ ਹੀ ਰਹੀ ਹੈ?
ਹਾਂ, ਇੱਕ ਟੀਕੇ ਦੇ, ਪਹਿਲੇ ਟੀਕੇ ਦੀ ਰਹਿ ਗਈ ਸੀ।
ਪਹਿਲੇ ਟੀਕੇ ਤੇ ਰਹਿ ਗਈ ਸੀ। ਅੱਜ ਤਾਂ ਹੀ ਗਿੱਲ ਸਾਹਿਬ ਹੋਇਆ ਵੀ ਦੂਰੀ ਵਾਰੀ ਟੀਕਾ ਇੱਕ ਪਸ਼ੂ ਦੇ ਵੀ ਭਰਿਆ ਹੋਵੇ?
ਨਹੀਂ, ਨਹੀਂ, ਬਾ ਪਹਿਲੇ ਤੇ ਰਹੇ ਨੇ, ਜੇ ਤੁਸੀਂ ਦੱਸਿਆ ਨਹੀਂ ਹੁੰਦੇ ਆ ਵੀ ਆਪਾਂ ਨਹੀਂ ਭਰਦੇ ਪਏ।
ਕਦੇ ਵੀ ਨਹੀਂ? ਦੱਸ ਜਾਂਦੇ ਆ ਨਹੀਂ ਭਰਦੇ। ਹਾਂ, ਜੇ ਮੈਨੂੰ ਲੱਗੇ ਮੈਂ ਇਹਨਾਂ ਨੂੰ ਕਹਿ ਦਿੰਦਾ ਵੀ ਫਾਇਦਾ ਕੋਈ ਨਹੀਂਗਾ ਭਰਨ ਦਾ ਜੀ, ਤੇ ਪਰ ਇਹ ਮੰਨ ਲੈਂਦੇ ਆ ਵੀ ਠੀਕ ਹੈ, ਜਿਵੇਂ ਤੁਸੀਂ ਤੁਹਾਨੂੰ ਸਹੀ ਲੱਗਦਾ, ਜਾਂ ਤਾਂ ਉੱਥੇ ਦਵਾਈ ਭਰ ਦੇਈਦੀ ਹੈ ਜਾਂ ਹੀਟ ਛਡਾ ਦੇਈਦੀ ਹੈ ਜੀ।
ਹੂੰ।
ਆਹ ਗਾਂ ਦੇ ਏਆਈ ਕਰ ਚੁੱਕੇ ਆ ਜੀ, ਠੀਕ ਹੈ। ਇਹਦੇ ਹਜੇ ਦਿਨ ਹੀ ਹੋਏ ਆ, ਪਰ ਪ੍ਰਮਾਤਮਾ ਦੀ ਕਿਰਪਾ ਸੌ ਪਰਸੈਂਟ ਇਹ ਗਾਂ ਗੱਭਣ ਚੈੱਕ ਕਰਾਂਗੇ ਜੀ। ਆਹ ਵੱਛੀ ਇਹਨਾਂ ਦੀ ਪਿਛਲੇ ਉਹ ਤੁਹਾਨੂੰ ਗਾਂ ਦਿਖਾਵਾਂਗੇ, ਹੁਣ ਵੀ ਗੱਭਣ। ਆਹ ਥਾਰ ਪਾਰਕਰ ਟੀਕੇ ਦੀ ਵੱਛੀ ਆਈ ਹੈ, ਬਹੁਤ ਸੋਹਣੀ ਵੱਛੀ ਹੈ ਜੀ। ਕਿੰਨੀ ਉਮਰ ਹੋ ਗਈ ਗਿੱਲ ਸਾਹਿਬ ਇਹਦੀ?
ਇਹ ਸਾਢੇ ਸੱਤ ਮਹੀਨੇ।
ਸਾਢੇ ਸੱਤ ਮਹੀਨੇ, ਠੀਕ ਹੈ ਜੀ। ਆਹ ਕੱਟੀ ਵੀ ਆਪਣੇ ਸੀਮਨ ਤੋਂ ਆਈ ਵੀ ਹੈ ਜੀ, ਠੀਕ ਹੈ, ਆਪਾਂ ਹੀ ਲਾਇਆ ਸੀ ਸੀਮਨ ਨਵਾਬ ਦਾ ਜੀ, ਠੀਕ ਹੈ।
ਨਵਾਬ ਬਹੁਤ।
ਆਹ ਬੂਰੀ ਮੱਝ ਤੇ ਪਿਛਲੀ ਵਾਰੀ ਮੈਂ ਮੰਨ ਲਓ ਗੈਰ ਹਾਜ਼ਰ ਸੀ, ਆਪਾਂ ਨਹੀਂ ਸੀਮਨ ਲਾਇਆ ਜੀ। ਆਹ ਬੱਚਾ ਇਹਦਾ, ਐਤਕੀ ਇਹ ਮੱਝ ਦੇ ਆਪਾਂ ਏਆਈ ਕਰ ਚੁੱਕੇ ਆ, ਸੌ ਪਰਸੈਂਟ ਗੱਭਣ ਰਹੂਗੀ। ਮੱਝ ਡੋਕਾ ਕਰ ਗਈ ਹੈ ਜੀ, ਅੱਜ ਦਸ ਕੁ ਦਿਨ ਹੋ ਗਏ ਆ, ਠੀਕ ਹੈ ਜੀ। ਆਹ ਆਪਾਂ ਆਹ ਮੱਝ ਦੇ ਨਵਾਬ ਦਾ ਸੀਮਨ ਲਾਇਆ ਸੀ, ਦੇਖ ਲਓ ਤੁਸੀਂ ਬੱਚਾ, ਠੀਕ ਹੈ। ਆਹ ਵੀ ਆਪਣੇ ਸੀਮਨ ਤੋਂ ਹੈ ਤੇ ਆਹ ਝੋਟੀ ਵੀ ਆਪਣੇ ਮੰਨ ਲਓ ਲਾਏ ਸੀਮਨ ਤੋਂ ਹੀ ਹੈ ਜੀ, ਠੀਕ ਹੈ ਜੀ। ਆਹ ਬੂਰੀ ਮੱਝ ਤੁਹਾਨੂੰ ਦੱਸਿਆ ਵੀ ਸੌ ਪਰਸੈਂਟ ਗੱਭਣ ਹੋਊਗੀ ਜੀ। ਆਹ ਗੱਭਣ ਚੈੱਕ ਪਾਸ ਆ ਜੀ, ਉਹ ਥਾਰ ਪਾਰਕਰ ਵੱਛੀ ਦੀ ਮਾਂ ਜੀ, ਐਤਕੀ ਵੀ ਇਹਦੇ ਥਾਰ ਪਾਰਕਰ ਸੀਮਨ ਹੀ ਲਾਇਆ ਜੀ। ਆਹ ਗਾਂ ਇਹਨਾਂ ਨੇ ਮੈਨੂੰ ਦਵਾਈ ਭਰਾਉਣ ਸੱਦਿਆ ਸੀਗਾ ਜੀ। ਇੱਕ ਵਾਰੀ ਇਹ ਗਾਂ ਪਹਿਲਾਂ ਜਿਨ੍ਹਾਂ ਤੋਂ ਆਈ ਸੀ, ਮੰਨ ਲਓ ਆਪਣੀ ਏਆਈ ਤੋਂ ਸ਼ਾਇਦ ਇੱਕ ਵਾਰੀ ਰਿਪੀਟ ਕਰ ਗਈ ਸੀ ਗਾਂ, ਠੀਕ ਹੈ। ਮਿਡ ਹੀਟ ਸੀ, ਮੈਨੂੰ ਇਹ ਸੀ ਵੀ ਚਲੋ ਗਾਂ ਨੇ ਗੱਭਣ ਹੋ ਜਾਣਾ, ਪਰ ਗਾਂ ਨੇ ਅਗਲੀ ਵਾਰੀ ਬਹੁਤ ਸੋਹਣੀ ਖੁੱਲ੍ਹ ਕੇ ਹੀਟ ਕੱਢੀ। ਤੇ ਗਿੱਲ ਸਾਹਿਬ ਤੁਸੀਂ ਕਿਵੇਂ ਸੱਦਿਆ ਜੀ ਮੈਨੂੰ?
ਅਸੀਂ ਦਵਾਈ ਤੁਹਾਨੂੰ ਸੱਦਿਆ ਸੀਗਾ।
ਠੀਕ ਹੈ, ਜਦੋਂ ਮੈਂ ਹੱਥ ਪਾਇਆ ਮੈਂ ਤੁਹਾਨੂੰ ਕਿਹਾ ਵੀ ਗਾਰੰਟੀ ਆ ਰਹਿ ਜਾਊਗੀ, ਉਸੇ ਟੀਕੇ, ਹਾਂ ਉਸੇ ਟੀਕੇ ਤੇ ਰਹਿ ਗਈ ਹੈ ਨਾ।
ਹਾਂ, ਰਹਿ ਜੂਗੀ। ਆਪਾਂ ਮੈਂ ਪੈਸੇ ਬਾਅਦ ਚ ਦਿੱਤੇ ਸੀਗੇ ਬਸ। ਹਾਂ ਹਾਂ, ਡਾਕਟਰ ਸਾਹਿਬਾਂ ਨੇ ਵੀ ਸੌ ਪਰਸੈਂਟ ਗੱਭਣ ਹੀ ਰਹੂਗੀ।
ਮੈਂ ਤੁਹਾਨੂੰ ਕਿਹਾ ਸੀ, ਹਾਂ ਮੈਂ ਕਿਹਾ ਵੀ ਤੁਸੀਂ ਪੈਸੇ ਉਦੋਂ ਦੇ ਦਿਓ ਜਦੋਂ ਗੱਭਣ ਹੋ ਗਈ, ਉਹੀ ਗੱਲ ਹੋਈ ਨਾ।
ਮੈਂ ਕਿਹਾ ਬਸ। ਹਾਂਜੀ ਹਾਂਜੀ, ਸਹੀ ਸੀ, ਪੂਰੀ ਪੂਰਾ।
ਸਹੀ ਹੈ, ਸੰਤੁਸ਼ਟ ਹੈ ਏਆਈ ਤੋਂ? ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਬਈ? ਆਪਾਂ ਕੋਈ ਆਪਦੀ ਵਡਿਆਈ ਨਹੀਂ ਕਰ ਰਹੇ ਕਿ ਜਿਹੜਾ ਕੁਛ ਤੁਹਾਨੂੰ ਸਹੀ ਲੱਗਦਾ ਉਹੀ ਕਿਹੋ ਜੇ।
ਬਸ ਇਹੀ ਹੈ, ਜੇ ਮੰਨ ਲਓ ਫਾਰਮ 'ਤੇ ਵਾਧਾ ਕਰਨਾ ਆਪਾਂ ਵੀ ਚੰਗੇ ਡਾਕਟਰ ਨੂੰ ਬੁਲਾਇਆ ਜਾਵੇ।
ਹਾਂ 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 ਹਾਂ
ਚੰਗੇ ਡਾਕਟਰ ਤੋਂ ਬਿਨਾਂ ਫਾਰਮ ਕਾਸੇ ਦਾ ਨਹੀਂ। ਇਹ ਬਸ ਵੀ ਇੰਨਾ ਵੀ ਚੰਗਾ ਡਾਕਟਰ ਆਈ ਜਾਵੇ, ਦਾਣਾ ਦਬਾਣਾ ਬੰਦੇ ਨੇ ਪਾਉਣਾ ਹੁੰਦਾ, ਫੀਡ ਬੱਪਾ ਬਸ ਉਹ ਆਪਣੇ ਹੱਥ 'ਚ ਆ।
ਹਾਂ ਹਾਂ, ਬੰਦਾ ਫੇਲ ਨਹੀਂ ਹੁੰਦਾ। ਹਾਂ, ਉਹ ਆਪਣੇ ਹੱਥ 'ਚ ਹੈ,
ਬਸ ਜਿਹੜਾ ਦੂਜਾ ਕੰਮ ਸਾਰਾ ਪਸ਼ੂਆਂ ਦਾ ਡਾਕਟਰੀ ਤੇ ਆ।
ਉਹ ਡਾਕਟਰੀ ਤੇ ਆ, ਸਹੀ ਹੈ।
ਹਾਂ, ਜੇ ਡਾਕਟਰੀ ਸਹੀ ਆਪਣੀ ਮਿਲੀ ਜਾਵੇ, ਉਹਦੇ ਉੱਤੇ ਬਸ ਕੁਛ ਨਹੀਂ।
ਹਾਂਜੀ ਹਾਂਜੀ, ਮੇਰੇ ਹਿਸਾਬ ਨਾਲ ਆਪਾਂ ਪਸ਼ੂ ਵਧਾਈ ਆ ਜਦੋਂ ਦੇ ਆਪਾਂ ਆਉਣ ਲੱਗੇ ਹਨਾ।
ਹਾਂ ਹਾਂ, ਬਹੁਤ ਸੇਲ ਹੀ ਬਹੁਤ ਕੀਤੀਆਂ, ਕਿਉਂਕਿ ਚੰਗੇ ਰਿਕਾਰਡ ਦੇ ਟੀਕੇ ਹੁੰਦੇ ਸੀਗੇ, ਬੱਚੇ ਚੰਗੇ ਪੈਸੇ ਵੱਟੇ ਜਾਂਦੇ ਸੀਗੇ, ਵੇਚ ਦਿੰਦੇ ਸੀਗੇ।
ਹਾਂ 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 ਹਾਂ, ਆਪਾਂ ਨੀਲੀ ਦੀ ਮੱਝ ਬਹੁਤ ਬਹੁਤ ਚੰਗੀ ਝੋਟੀ ਸੀ, ਹਾਂ ਸੇਲ ਵੀ ਬਹੁਤ ਕੀਤੀਆਂ।
ਹਾਂ,
ਤੇ ਤੁਹਾਡੇ ਸਾਹਮਣੇ ਪਸ਼ੂ ਹੁਣ ਅੱਜ ਵੀ ਗਿਣਤੀ ਪੂਰੀ ਹੈ ਜੀ। ਠੀਕ ਹੈ ਜੀ।
ਉਦੋਂ ਆਪਣਾ ਫਿਰ ਪਸ਼ੂ ਵਧਾਉਂਦਾ ਨਹੀਂ ਸੀਗਾ, ਆਪਾਂ ਪਹਿਲਾਂ ਸੇਲ ਕਰ ਦਿੰਦੇ ਸੀਗੇ।
ਨਹੀਂ ਸੀਗਾ, ਸੇਲ ਕਰਦੇ ਸੀ। ਹਾਂ, ਧੰਨਵਾਦ ਜੀ।
ਹਾਂਜੀ।
ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।